ਪਿਛਲਾ ਆਪਣਾ ਪਿੰਡ ਸਦਾਰੰਗ ਜੀ?
ਸਦਾਰੰਗ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਅਸੀਂ ਭਮਰਾ ਬੇਸਿਕਲੀ ਅਸੀਂ ਵੀ।
ਅੱਛਾ, ਅਸੀਂ ਭਮਰਾ ਹੀ ਹਾਂ ਜੀ ਸਾਰੇ।
ਹਾਂਜੀ।
ਸਾਰੇ ਭਮਰਾ ਹੀ ਆ।
ਸਾਰੇ ਭਮਰਾ ਹੀ ਆ।
ਹਾਂਜੀ।
ਹਾਂਜੀ।
ਉੱਥੇ ਰਾਮਗੜ੍ਹੀਏ ਹੀ ਸਦਾਰੰਗ ਸਾਰੇ। ਅੱਛਾ। ਹੁਣ ਵੀ ਰਾਮਗੜ੍ਹੀਏ ਹੀ ਸਾਰੇ।
ਹੁਣ ਵੀ ਸਾਰੇ ਰਾਮਗੜ੍ਹੀਏ।
ਹਾਂ, ਸਾਰੇ ਰਾਮਗੜ੍ਹੀਏ ਸਾਰੇ।
ਇਹ ਆਪਣੇ ਬਜ਼ੁਰਗਾਂ ਦਾ ਲੈਂਦੇ ਆ ਨਾਂ ਜਿਹੜੇ ਮੇਨ ਉੱਥੇ ਹੈਗੇ ਸੀ ਨਾ।
ਹਾਂਜੀ। ਨੰਬਰਦਾਰ ਸਨ ਪੁਰਾਣੇ ਉੱਥੇ ਨਾ।
ਹਾਂਜੀ, ਹਾਂਜੀ।
ਉਹ ਹਰੀ ਸਿੰਘ ਉਹਨਾਂ ਦਾ ਨਾਮ ਸੀ, ਉਹਨਾਂ ਨੇ ਹੀ ਉਹ ਜਿਹੜਾ ਪਿੰਡ ਬਣਾਇਆ ਹੈ ਨਾ, ਉਹ ਜਿਹੜਾ ਸਦਾਰੰਗ ਪਿੰਡ ਹੈ ਨਾ, ਉਹਨਾਂ ਨੇ ਘੋੜੀ ਮਾਰ ਕੇ ਵਲਿਆ ਸੀ।
ਹਾਂਜੀ, ਹਾਂਜੀ। ਅੱਛਾ ਜੀ।
ਉਹ ਬੜੇ ਵੱਡੇ ਦੱਸਦੇ ਨੇ ਕਿ ਉੱਥੇ ਕੋਈ ਪਤਾ ਨਹੀਂ ਕੋਈ ਔਰਤ ਬੈਠੀ ਸੀ ਮੁਸਲਿਮ, ਤੇ ਉਹਨਾਂ ਨੇ ਉੱਥੋਂ ਵਲਤਾ ਸੀ ਤੇ ਉਹ ਚੌਧਰੀਵਾਲ ਪਿੰਡ ਕਹਿੰਦੇ
ਹਾਂ, ਚੌਧਰੀ ਨਾਲ ਹੀ ਆ।
ਨਾਲ ਹੀ ਆ ਉਹ।
ਗੱਲਾਂ ਸਾਨੂੰ ਹਾਂਜੀ।
ਚੌਧਰੀ ਵਾਲੇ ਨਾਲ ਹੀ ਪਿੰਡ ਆ।
ਤੇ ਉਹ ਮੇਰਾ ਅਮਰੀਕ ਭਾਈ ਦੇ ਨਾਲ ਸੀ ਸਲਾਮ ਦੁਆ ਨਾ ਫੋਨ ਤੇ, ਤੇ ਮੈਂ ਕਿਹਾ ਚਲੋ ਮਿਲਨੇ ਆਂ ਜਾ ਕੇ, ਆਪਣੀ ਬਰਾਦਰੀ ਨੂੰ ਮਿਲੀਏ ਤੇ ਸਹੀ।
<laughs> ਨਹੀਂ, ਸਹੀ ਹੈ ਜੀ।
ਅਸੀਂ ਤੇ ਮੇਰਾ ਖਿਆਲ ਹੈ ਇੱਥੇ ਭਮਰਾ ਅਸੀਂ ਹੋਵਾਂਗੇ, pakistan 'ਚ ਤੇ ਹੈ ਨਹੀਂ।
ਅੱਛਾ, ਹੋਰ ਕੋਈ ਨਹੀਂ ਆ?
ਬਿਲਕੁਲ ਵੀ ਨਹੀਂ।
ਠੀਕ ਹੈ ਜੀ, ਸਹੀ ਹੈ।
ਉਹ ਮੇਰੀ ਦਾਦੀ ਸੀ ਕੋਈ, ਉਹਦਾ ਨਾਮ ਸੀ ਠਾਕਰੀ, ਦਾਦੇ ਅਛਰ ਸਿੰਘ ਦੀ ਬੀਵੀ ਸੀ। ਉਹਦੇ pakistan ਬਣਨ ਤੱਕ ਆਂਦੇ ਰਹਿੰਦੇ ਸੀ ਲੈਟਰ ਲੂਟਰ ਘਰ 'ਚ ਨਾ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਉਹ ਰਾਬਤਾ ਹੀ ਖਤਮ ਹੋ ਗਿਆ।
ਇਹ ਤੁਹਾਡੀ ਅਸੀਂ ਵੀਡੀਓ ਬਣਾ ਲਈ ਹੈ, ਇਹ ਅਪਲੋਡ ਕਰ ਦੇਣੀ ਅਸੀਂ। ਅੱਛਾ। ਉਹ ਪਿੰਡ ਪਹੁੰਚਾਵਾਂਗੇ, ਕੋਈ ਨਾ ਕੋਈ ਮਿਲੂਗਾ ਉੱਥੋਂ।
ਠੀਕ ਹੈ।
ਓ ਅਮਰੀਕ, ਪਛਾਣ ਲਿਆ ਈ, ਪਛਾਣ ਲਿਆ ਈ ਤੈਨੂੰ। ਬੱਲੇ। ਹਾਂ, ਸਹੀ ਹੈ ਜੀ, ਸਹੀ ਹੈ, ਦਾਦਾ ਪੋਤਾ ਹੀ ਆ। ਇਹ ਭਮਰਾ ਵਾ ਕਿ। ਲੈ ਜੀ।
ਭਮਰਾ ਜੀ, ਸਦਾ ਰੰਗੀ ਹੈ ਭਮਰਾ।
ਸਦਾ ਰੰਗੀ ਏ। ਇਹ ਸਾਰੇ ਭਮਰਾ ਹੀ ਆ ਜੀ, ਅਸੀਂ ਵੀ ਸਾਰੇ ਹੀ, ਸਾਰੇ ਭਮਰਾ ਵਾ।
ਸੀ ਸਾਡਾ, ਜਿੱਥੇ ਸਾਡੇ ਦਾਦਾ ਜੀ ਦੇ ਦਾਦਾ ਜੀ ਹਨ ਸਰਦਾਰ ਹਰੀ ਸਿੰਘ। ਉਹਨਾਂ ਦਾ ਬੇਟਾ ਸੀ ਇੱਕ ਲਹਿਣਾ ਸਿੰਘ। ਲਹਿਣਾ ਸਿੰਘ ਦੇ ਦੋ ਬੇਟੇ ਹਨ, ਇੱਕ ਅਛਰ ਸਿੰਘ ਸੀ ਤੇ ਇੱਕ ਮੱਲਾ ਸਿੰਘ ਸੀ, ਜਿਹੜਾ ਮੇਰਾ ਦਾਦਾ ਕਨਵਰਟ ਹੋ ਕੇ ਨਿਹਾਲ ਦਾਸ ਬਣ ਗਿਆ। ਅੱਛਾ, ਉੱਥੋਂ ਦਾ ਕੋਈ ਹਾਲਾਤ ਕੀ ਨੇ? ਉਹ ਪਿੰਡ ਹੈ ਕਾਇਮ ਹੈ ਉਸੇ ਤਰ੍ਹਾਂ ਹੀ ਕਿ ਸ਼ਹਿਰ ਚ ਆ ਗਿਆ?
ਨਹੀਂ, ਨਹੀਂ, ਪਿੰਡ ਹੀ। ਪਿੰਡ ਹੀ ਆ।
ਕਿੰਨਾ ਕੁ ਡਿਸਟੈਂਸ ਤੇ ਆ ਉਹ ਪਿੰਡ?
ਇਹ ਆਪਣੇ ਤੋਂ ਚਾਚਾ ਜੀ ਕਿੰਨਾ ਹੋਊਗਾ?
ਮੇਰੇ ਵਾਲਦ ਸਾਹਿਬ।
ਸਾਡੇ ਬਟਾਲੇ ਤੋਂ ਤੇ ਸਾਡੇ ਵਿਚਕਾਏ ਜਿਹੇ ਹੀ ਸਹੀ ਪਿੰਡ ਹੈ।
10-15 ਕਿਲੋਮੀਟਰ ਹੀ ਹੋਣਾ। ਜੀ, ਇਹ ਤੁਹਾਡੀ ਅਸੀਂ ਨਾ, ਇਹ ਵੀਡੀਓ ਤੁਹਾਡੀ ਬਣ ਰਹੀ ਆ, ਇਹ ਅਸੀਂ ਤੁਹਾਡੇ ਪਿੰਡ ਪਹੁੰਚਾ ਦੇਣੀ ਆ। ਇਹ ਮੇਨ ਤੁਸੀਂ ਇੱਕ ਵਾਰੀ ਆਪਣੇ ਬਜ਼ੁਰਗਾਂ ਦਾ ਨਾਂ ਫੇਰ ਦੱਸ ਦਿਓ, ਇੱਕ ਵਾਰੀ ਲੈ ਦਿਓ, ਫਿਰ ਇਹ ਤੁਹਾਨੂੰ ਅਸੀਂ ਉੱਥੇ ਮੇਨ ਹੁਣ ਜਿਹੜੇ ਨੰਬਰਦਾਰ ਵਾ ਉੱਥੋਂ ਦੇ, ਤੇ ਉਹਨਾਂ ਨੂੰ ਹਾਂ, ਜਿਹੜੇ ਹੁਣ ਦੇ ਆ, ਹੁਣ ਦੇ।
ਅੱਛਾ, ਜਿਹੜੇ ਨੰਬਰਦਾਰ। ਹਾਂਜੀ। ਉਹ ਵੀ ਇਹ ਹੈ ਕਿ ਮੇਰੇ ਵਾਲਦ ਸਾਹਿਬ ਆਂਹਦੇ ਹਨ ਵੀ ਮੇਰਾ ਭਤੀਜਾ ਹੀ ਹੈ, ਅੱਛਾ ਜੀ। ਦੇਸਾ ਸਿੰਘ ਜਾਂ ਕੋਈ ਇੰਜ ਕਰਕੇ ਉੱਠਦੇ ਆ।
ਅੱਛਾ ਜੀ।
ਉਹ ਇਹ ਨੰਬਰਦਾਰ।
ਯਾਨੀ ਕਿ ਉਹ ਆਹੋ।
ਪਹਿਲੋਂ, ਪਹਿਲੋਂ।
ਜਦੋਂ ਹੁਣ ਕੋਈ 15, 20, 25 ਸਾਲ, ਹੁਣ ਤੇ 76 ਸਾਲ ਦੀ ਮੇਰੀ ਵੀ ਉਮਰ ਹੋ ਗਈ।
ਹਾਂਜੀ, ਹਾਂਜੀ।
ਵਕਾਲਤ ਵਕੂਲਤ ਕੀਤੀ ਹੈ, ਸਾਰੀ ਉਮਰ ਉਹ ਛੱਡ ਦਿੱਤੀ।
ਠੀਕ ਹੈ ਜੀ। ਨਹੀਂ, ਕੋਈ ਨਹੀਂ ਜੀ।
ਗਵਰਨਮੈਂਟ ਕਾਲਜ ਪ੍ਰੋਫੈਸਰ ਹੈ।
ਠੀਕ ਹੈ ਜੀ।
ਤੇ ਚਲੋ, ਸਾਨੂੰ ਖੁਦਾ ਨੇ ਇੱਥੇ ਵੀ ਬੜੀ ਇੱਜ਼ਤ ਦਿੱਤੀ ਹੈ।
ਹਾਂਜੀ।
ਚੱਕ ਬੜਾ ਮਸ਼ਹੂਰ ਹੈ, ਚੱਕ ਹੈ।
ਅੱਛਾ ਜੀ। ਤੇ ਤੁਸੀਂ ਆਪਣਾ ਕਦੋਂ ਆਏ ਫਿਰ ਇੱਥੇ, ਬਜ਼ੁਰਗ ਤੁਹਾਡੇ?
ਉੱਥੋਂ ਦੇ ਨੰਬਰਦਾਰ। ਉਹ ਤੇ ਕਿਤੇ ਦਾਦਾ ਜੀ ਮੇਰਾ ਖਿਆਲ ਹੈ 1901 ਦੇ ਵਿੱਚ ਜੋ 424 ਦੇ ਨੰਬਰਦਾਰ ਮੁਕੱਰਰ ਹੋ ਗਏ ਹਨ।
ਅੱਛਾ ਜੀ।
18-19 ਸਾਲ ਦੀ ਉਮਰ ਦੇ ਵਿੱਚ ਹੀ।
ਠੀਕ ਹੈ।
ਤੇ ਇਹਦਾ ਮਤਲਬ ਹੈ 1801 ਤੇ ਉਹ ਤੇ ਕਿਤੇ ਨਹੀਂ, 1901, 1897 ਚ।
ਕਾਫੀ ਟਾਈਮ ਹੋ ਗਿਆ ਜੀ।
ਕਿਉਂ ਵੀ
ਇਹ ਪਾਰਟੀਸ਼ਨ ਤੋਂ ਪਹਿਲੋਂ ਦੇ ਆ ਗਏ ਫਿਰ?
ਪਾਰਟੀਸ਼ਨ ਤੋਂ ਪਹਿਲੋਂ ਦੇ ਸਾਰੇ।
ਕਾਫੀ ਟਾਈਮ ਪਹਿਲੋਂ ਦੇ ਆ ਗਏ।
ਬਹੁਤ ਪਹਿਲੋਂ ਦੇ।
ਹਾਂਜੀ।
ਬਟਾਲੇ ਹਨ ਪੜ੍ਹਦੇ ਦਾਦਾ ਜੀ।
ਅੱਛਾ ਜੀ।
ਕਿਸੇ ਸਕੂਲ ਦੇ ਵਿੱਚ, ਬਟਾਲੇ ਸਕੂਲ ਦੇ, ਹਾਂਜੀ।
ਅੱਛਾ, ਬੇਰਿੰਗ ਕਾਲਜ ਤੇ ਨਹੀਂ ਕਿਤੇ?
ਨਹੀਂ, ਉਸ ਸਕੂਲ ਚ ਪੜ੍ਹਦੇ ਹੋਣੇ।
ਸਕੂਲ ਚ।
ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਉਹ ਲੱਗ ਗਏ ਅੰਗਰੇਜ਼ ਮਿਸਾਂ ਦੇ ਪਿੱਛੇ।
ਠੀਕ ਹੈ।
ਉਹਦੇ ਫਿਰ 1, 2, 3 ਮੀਲ ਉਹਨਾਂ ਦੇ ਪਿੱਛੇ ਦੌੜਦੇ ਗਏ।
ਹਾਂਜੀ।
ਤੇ ਉਹ ਮਿਸਾਂ ਜਿਹੜੀਆਂ ਉਹਨਾਂ ਟਾਂਗਾ ਖਿਲਾਰ ਲਿਆ।
ਠੀਕ ਹੈ।
ਉਹਨਾਂ ਦਾਦਾ ਜੀ ਕਹਿਣ ਲੱਗੇ ਵੀ ਬਸ ਮੈਨੂੰ ਲੈ ਚਲੋ ਜਿੱਥੇ ਤੁਸੀਂ। ਪਤਾ ਨਹੀਂ ਕੀ ਦਿਮਾਗ ਦੇ ਵਿੱਚ ਚੱਕਰ ਆਇਆ।
ਹਾਂਜੀ।
ਉਹਨਾਂ ਨੇ ਉਹਨੂੰ ਬਿਠਾ ਲਿਆ ਤੇ ਲੈ ਆਂਦਾ Lahore.
ਹਾਂਜੀ।
ਤੇ Lahore ਲਿਆ ਕੇ ਤੇ ਉਹਨਾਂ ਦੇ ਕੇਸ ਕੂਸ ਸਨ ਉਹ ਲਾਹ ਲੂਹ ਦਿੱਤੇ। ਆਹ ਜਿਹੜੇ ਕੋਈ ਮਤਲਬ।
ਤੇ ਆਪਣਾ ਤੁਹਾਡਾ ਨਹੀਂ ਚੱਕਰ ਵੱਜਾ ਕਿਤੇ ਉੱਧਰ?
ਨਹੀਂ।
india?
ਹੁਣ ਇਹ ਜੇ ਖੁਦਾ ਨੇ ਜ਼ਿੰਦਗੀ ਦਿੱਤੀ, ਹੁਣ ਚੂੰਕਿ ਉਮਰ ਮੇਰੀ ਹੋ ਗਈ 76 ਸਾਲ।
ਠੀਕ ਹੈ ਜੀ।
ਹਾਂਜੀ, ਤੇ ਜੇ ਖੁਦਾ ਨੇ ਜ਼ਿੰਦਗੀ ਦਿੱਤੀ।
ਛੱਕ ਕੇ ਤਾਂ ਹੁਣ ਸਾਡਾ ਲਾਸਟ ਮੇਨ ਇਹੋ ਹੀ ਖੇਤ ਵੇਖਣੇ ਨੇ ਬਾਬਾ ਜੀ ਦੇ।
ਨਹੀਂ, ਕੋਈ ਡਰਿੰਕ ਵਗੈਰਾ ਸਰ, ਏਦਾਂ ਨਾ ਕਰੀਏ ਸਰ, ਪਤਾ ਕੀ ਹੈ, ਕੋਈ ਛੋਟਾ ਮੋਟਾ, ਨਹੀਂ ਨਹੀਂ ਸਰ ਜੀ, ਕੋਈ ਛੋਟਾ ਮੋਟਾ ਨਾ।
ਸਰਦਾਰ ਜੀ।
ਸਰ, ਪਤਾ ਕੀ, ਕੋਈ ਡਰਿੰਕ ਵਗੈਰਾ ਕੋਈ ਸਾਨੂੰ ਇਸ ਤਰ੍ਹਾਂ ਦੇ ਨਹੀਂ ਨਾ, ਕੋਈ ਮਾਰਕੀਟ ਚਲੇ ਜਾਂਦੇ ਆਂ, ਕੁਛ ਲੈ ਲੈਂਦੇ ਆਂ ਸਰ।
ਆਹ ਕੋ ਲੈ ਕੁੱਟਦੇ, ਆਹ ਕੋ ਸਭ ਕੁਝ ਲਿਆ।
ਅੱਛਾ, ਮੈਂ ਨਾ ਲੈ ਕੇ ਆਉਣਾ ਚਾਹੁੰਦਾ ਸੀ ਇਹਦੇ ਲਈ, ਮੁੰਡੇ ਲਈ, ਲੇਕਿਨ ਉਹ ਮੁੰਡਾ ਕਹਿੰਦਾ ਮੈਂ ਤੇ ਕਹਿੰਦਾ ਵੇਸਟ ਹੀ ਬੜੀ ਥੋੜ੍ਹੀ ਸੀ। ਮੈਂ ਕਿਹਾ ਮੇਰੇ ਤੋਂ ਵੀ ਥੋੜ੍ਹੀ ਹੈ।
ਇਹ ਬਾਬਾ ਜੀ ਦਾ ਸਾਈਜ਼ ਆ ਜਿਹੜਾ।
ਇਹ ਹਾਂ, ਇਹ ਇਹੋ ਵੱਡਾ ਹੋਣਾ ਚਾਹੀਦਾ ਇਹਦੀ।
ਸਾਈਜ਼ ਆਉਣਾ ਜੀ। ਬਸ ਸਹੀ ਹੈ ਜੀ, ਸਹੀ ਗੱਲ ਜੀ।
ਇਹ ਸਾਡੀ ਕੌਮ ਤੇ ਸਾਡੀ ਹੈ ਨਾ ਯਾਰ, ਇਹ ਤੇ ਇੱਕ ਦੀਨ ਅਲੱਗ ਹੋ ਗਿਆ
ਨਾ, ਲੇਕਿਨ ਅਸੀਂ ਆਪਣੇ ਆਪ ਨੂੰ ਭਮਰਾ ਹੀ ਕਹਿੰਦੇ।
ਤੇ ਭਮਰਾ ਹੀ ਕਹਿੰਦੇ ਆਂ, ਔਰ ਇੱਕ ਫਿਰ ਦਿਲ ਦੇ ਅੰਦਰ ਇੱਕ ਜਿਹੜੀ ਮੁਹੱਬਤ ਸੀ ਹੈ ਨਾ, ਉਹ
ਨਹੀਂ ਜਾਂਦੀ। ਉਹ ਨਹੀਂ ਜਾਂਦੀ, ਸਹੀ ਗੱਲ। ਉਹਦੀ ਵਜ੍ਹਾ ਤੋਂ ਹੀ ਅਸੀਂ ਇੱਥੇ ਆਏ ਆਂ ਮਿਲਣ ਵਾਸਤੇ।
ਸਾਨੂੰ ਤੇ ਇੱਥੋਂ 1.5 ਘੰਟੇ ਦਾ ਰਸਤਾ ਹੈ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਹੈ? ਠੀਕ ਠਾਕ ਜੀ।
ਪਾਕਿਸਤਾਨੀ ਕਿ ਹਿੰਦੁਸਤਾਨੀ?
ਇੱਕੋ ਜਿਹਾ ਹੀ ਸਾਨੂੰ ਜੰਮ ਲਿਆ।
ਹਿੰਦੁਸਤਾਨੀ।
ਅੱਛਾ, ਅੱਛਾ।
ਇੱਥੇ ਪਾਕਿਸਤਾਨੀ ਆ, ਪਰ ਸਾਨੂੰ ਇੱਥੇ ਕੋਈ
ਸਾਡੇ ਵੱਡੇ ਵੀ ਉੱਧਰੋਂ ਹੀ ਇੱਧਰ ਆਏ ਨੇ।
ਤੁਹਾਡਾ ਕਿਹੜਾ ਸੀ ਪਿੰਡ ਜੀ?
ਸਾਡਾ ਬਟਾਲਾ ਸ਼ਹਿਰ।
ਲੈ।
ਬਟਾਲਾ ਸ਼ਹਿਰ, ਵੱਡਾ ਦਰਵਾਜ਼ਾ।
ਸਾਡੀ ਤਹਿਸੀਲ।
ਤਹਿਸੀਲ।
ਉਹ ਟੋਕਿਆਂ ਦਾ ਕੰਮ ਹੁੰਦਾ ਬਹੁਤਾ, ਇੰਜਣਾਂ ਦਾ, ਟੋਕੇ ਪੀਟਰ ਬਣਦੇ ਨੇ ਜ਼ਿਆਦਾ। ਉਹ ਅਸੀਂ ਤੇ ਇੱਥੋਂ ਦੇ ਜੰਮਪਲ ਆ, ਵੱਡੇ ਸਾਡੇ ਗੱਲ ਕਰਦੇ ਨੇ ਕਿ ਸਾਡੀ ਉੱਥੇ ਪੈਲੀ ਸੀ, ਜ਼ਮੀਨ ਸੀ। ਜਦੋਂ ਬਖੇੜੇ ਪਏ, ਅਸੀਂ ਉੱਧਰੋਂ ਇੱਧਰ ਆ ਗਏ, ਤੁਸੀਂ ਉੱਧਰ ਚਲੇ ਗਏ। ਹਾਂਜੀ।
ਇੱਦਾਂ ਹੀ ਹੋਈ ਆ ਕਿ ਬੜਾ ਨੁਕਸਾਨ ਹੋਇਆ।
ਬੜਾ ਨੁਕਸਾਨ ਹੋਇਆ।
ਖਾਸ ਕਰਕੇ ਪੰਜਾਬੀਆਂ ਦਾ ਜ਼ਿਆਦਾ ਨੁਕਸਾਨ ਹੋਇਆ।
ਬਟਾਲੇ ਸ਼ਹਿਰ 'ਚ।
ਪਰ ਇੱਥੇ ਹੀ ਆ, ਬਟਾਲਾ ਥੋੜ੍ਹੀ ਦੂਰ ਹੀ ਆ।
ਅੱਛਾ।
ਇੱਥੋਂ ਕਿੰਨਾ ਫਾਸਲਾ ਹੋਏਗਾ?
ਬਟਾਲੇ ਦਾ 30 ਕਿਲੋਮੀਟਰ ਹੋਣਾ ਮੈਂ।
ਸਾਡੀ ਜ਼ਮੀਨ ਜਿਹੜੀ ਹੈ ਨਾ ਇੱਥੇ ਹੀ ਸੀ। ਵੱਡਾ ਬਟਾਲਾ ਨਹੀਂ ਦਰਵਾਜ਼ਾ, ਵੱਡਾ ਦਰਵਾਜ਼ਾ।
ਰਸਤਾ ਵਾ ਇੱਥੋਂ।
ਉਹ ਅਸੀਂ ਤੇ ਗਏ ਨਹੀਂ ਆ ਉਹ ਵੱਡੇ।
ਕੰਧ ਸਾਹਿਬ ਗੁਰਦੁਆਰਾ ਉੱਥੇ।
ਘੰਟਾ, ਘੰਟੇ ਦਾ।
ਹਾਂਜੀ।
ਅਮਰੀਕ ਭਾਈ, ਯਾਰ ਅਮਰੀਕ ਭਾਈ ਸ਼ਹਿਜ਼ਾਦੇ ਬੰਦੇ ਨੇ।
ਇਹਨੂੰ ਲੈ ਹੀ ਜਾਓ ਨਾਲ ਗਾ। ਇਹਨੂੰ ਲੈ ਜਾਓ, ਲੈ ਜਾਓ ਇਹਨੂੰ ਨਾਲ ਹੀ। ਚੱਲ ਸੋਹਣਿਆ ਤੂੰ।
ਸਦਕੇ ਜਾਵਾਂ, ਹੋਰ ਸਾਨੂੰ ਕੀ ਚਾਹੀਦਾ? ਹੈਂ? ਸਾਨੂੰ ਇੱਕ ਲਾਲ ਲੱਭ ਗਿਆ।
ਹਾਂ, ਸਹੀ ਹੈ ਜੀ। ਪਰ ਲਾਲ ਸਾਡਾ ਗਵਾਚ ਜਾਣਾ ਨਾ ਇੱਧਰੋਂ।
ਇਹ ਆ ਜੀ ਉਹ ਧਰਤੀ ਜਿੱਥੇ ਗੁਰੂ ਸਾਹਿਬ ਖੇਤੀ ਕਰਦੇ ਰਹੇ ਸਨ ਤੇ ਖੂਹੀ ਤੁਹਾਨੂੰ ਮਗਰ ਗੁਰਦੁਆਰਾ ਸਾਹਿਬ ਵਿਖਾਈ, ਉੱਥੋਂ ਇਹ ਫਸਲਾਂ ਨੂੰ ਪਾਣੀ ਲਾਉਂਦੇ ਰਹੇ ਸਨ। ਤੇ ਬਾਕੀ ਇਹ ਵੀਰ ਜਿਹੜੇ ਤੁਹਾਨੂੰ ਮੇਨ ਆਪਾਂ ਵਿਖਾਏ ਆ, ਇਹ pakistan ਦੇ ਵੀਰ ਆ ਤੇ ਜ਼ਿਲ੍ਹਾ ਗੁਰਦਾਸਪੁਰ, ਬਟਾਲੇ ਤੋਂ 10-15 ਕਿਲੋਮੀਟਰ ਤੇ ਸਦਾਰੰਗ ਪਿੰਡ ਆ। ਤੇ ਇਹਨਾਂ ਬਾਰੇ ਕਿਸੇ ਨੂੰ ਵੀ ਕੋਈ ਜਾਣਕਾਰੀ ਹੋਵੇ ਤੇ ਜ਼ਰੂਰ ਦੱਸਿਓ। ਵੀਡੀਓ ਵੇਖ ਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹਨਾਂ ਨੂੰ ਆਪਣਾ ਪਿਛੋਕੜ ਲੱਭ ਸਕੇ ਤੇ ਇਸ ਬਾਰੇ ਕੋਈ ਨਾ ਕੋਈ ਜਾਣਕਾਰੀ ਇਹਨਾਂ ਨੂੰ ਮਿਲ ਸਕੇ। ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਜ਼ਰੂਰ ਫੋਲੋ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।